ਅੱਜ ਛੇ ਤੇ ਸੱਤ ਪੋਹ ਕੱਲ੍ਹ ਨੂੰ ਆ। ਇਸ ਛੇ ਤੇ ਸੱਤ ਪੋਹ ਦੀ ਰਾਤ ਨੂੰ ਤੁਹਾਨੂੰ ਪਤਾ ਹੀ ਹੋਣਾ ਵੀ ਕੀ ਹੋਇਆ ਸੀ। ਬਾਕੀ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਵੀ ਛੇ ਤੇ ਸੱਤ ਪੋਹ ਦੀ ਰਾਤ ਨੂੰ ਕੀ ਹੋਇਆ ਸੀ। ਲਗਭਗ ਅੱਠ ਮਹੀਨੇ ਮੁਗਲਾਂ ਨੇ ਤੇ ਪਹਾੜੀ ਰਾਜਿਆਂ ਨੇ gurugobindsinghji ਮਹਾਰਾਜ, ਉਹਨਾਂ ਦੇ ਪਰਿਵਾਰ ਤੇ ਬਾਕੀ ਹੋਰ ਸਿੰਘ ਜੋ ਨਾਲ ਸਨ, ਉਹਨਾਂ ਨੂੰ ਆਨੰਦਗੜ੍ਹ ਦੇ ਕਿਲ੍ਹੇ ਵਿੱਚ, ਜਿਸ ਨੂੰ ਆਪਾਂ ਅਨੰਦਪੁਰ ਸਾਹਿਬ ਕਹਿੰਦੇ ਹਾਂ, ਲਗਾਤਾਰ ਅੱਠ ਮਹੀਨੇ ਤੋਂ ਘੇਰਾ ਪਾਇਆ ਹੋਇਆ ਸੀ ਤੇ ਉਹਨਾਂ ਨੇ ਇੰਨੀਆਂ ਝੂਠੀਆਂ ਸਹੁੰਆਂ ਖਾਧੀਆਂ। ਆਹ ਜੋ ਪੋਹ ਦਾ ਮਹੀਨਾ, ਉਸ ਦੇ ਵਿੱਚ ਗੱਲ ਕਰਦੇ ਹਾਂ। ਪੋਹ ਦੇ ਮਹੀਨੇ 'ਚ ਮੁਗਲਾਂ ਨੇ ਤੇ ਪਹਾੜੀ ਰਾਜਿਆਂ ਨੇ ਇੰਨੀਆਂ ਝੂਠੀਆਂ ਸਹੁੰਆਂ ਖਾਧੀਆਂ ਕਿ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਜਾਵੋ, ਸਾਡੀ ਕੋਈ ਵੀ ਫੌਜ ਤੁਹਾਡਾ ਪਿੱਛਾ ਨਹੀਂ ਕਰੇਗੀ। ਪਰ ਜੋ ਹੋਇਆ ਉਹ ਆਪਾਂ ਸਾਰੇ ਜਾਣਦੇ ਹੀ ਹਾਂ। ਆਪਾਂ ਅੱਜ ਛੇ ਆ ਤੇ ਕੱਲ੍ਹ ਨੂੰ ਬਾਰਾਂ ਵਜੇ ਤੋਂ ਬਾਅਦ ਰਾਤ ਨੂੰ ਸੱਤ ਪੋਹ ਚੜ੍ਹ ਜਾਣਾ। ਇਸ ਇਸ ਰਾਤ ਦੇ ਵਿੱਚ ਗੁਰੂ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ ਪਰਿਵਾਰ ਤੇ ਸਿੰਘਾਂ ਸਮੇਤ, ਜੋ ਕਿ ਸਰਸਾ ਨਦੀ ਤੇ ਜਾ ਕੇ ਪਹੁੰਚ ਗਏ ਸੀ ਰਾਤ ਨੂੰ। ਤੇ ਕੀਰਤਪੁਰ ਸਾਹਿਬ ਦਾ ਰਸਤਾ ਜੋ ਜਾਂਦਾ ਹੈ ਅਨੰਦਪੁਰ ਸਾਹਿਬ ਤੋਂ, ਉਸ ਰਸਤੇ ਤੋਂ ਉਹ ਪਹੁੰਚੇ ਸੀ ਸਰਸਾ ਨਦੀ ਤੇ। ਤੇ ਹੋਇਆ ਕੀ ਸੀ ਅੱਜ ਦੀ ਰਾਤ ਨੂੰ? ਅੱਜ ਦੀ ਰਾਤ ਨੂੰ ਇਹ ਹੋਇਆ ਸੀ ਕਿ ਇਹਨਾਂ ਨੇ, ਗੁਰੂ ਮਹਾਰਾਜ ਨੇ ਪਰਿਵਾਰ ਸਮੇਤ ਕਿਲ੍ਹਾ ਛੱਡਿਆ ਸੀ ਤੇ ਕਿਲ੍ਹਾ ਛੱਡਣ ਤੋਂ ਬਾਅਦ ਜੋ ਦੁੱਖਦਾਈ ਕਹਿੰਦੇ ਦੁੱਖਦਾਈ ਪੈਂਡਾ ਜੋ ਸਟਾ ਸ਼ੁਰੂ ਹੋਇਆ ਅੱਜ ਤੋਂ ਬਾਅਦ, ਉਹ ਪਰਿਵਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਤੇ ਬੱਚੇ ਤੇ ਹੋਰ ਸਿੰਘ ਦੁਬਾਰਾ ਕਦੇ ਨਹੀਂ ਮਿਲ ਸਕੇ। ਸੋ ਅੱਜ ਉਹ ਰਾਤ ਹੈ ਛੇ ਤੇ ਸੱਤ ਪੋਹ ਦੀ, ਜਿਸ ਦਿਨ ਗੁਰੂ ਮਹਾਰਾਜ ਜੀ ਦਾ ਪਰਿਵਾਰ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡ ਕੇ ਇੱਕ ਨਵੇਂ ਪੈਂਡੇ ਤੇ ਚੱਲ ਪਿਆ ਸੀ, ਜੋ ਕਿ ਕੀਰਤਪੁਰ ਤੋਂ ਹੁੰਦੇ ਹੋਏ ਸਰਸਾ ਨਦੀ ਤੇ ਪਹੁੰਚੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।